ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Mahapunjab24। ਅਸੀਂ ਤੁਹਾਨੂੰ ਦਿਖਾਵਾਂਗੇ ਗੜ੍ਹੀ ਤੋਂ ਪਹਿਲਾਂ ਹੀ ਡਾਕਟਰ ਪਰਮਜੀਤ ਹਸਪੀਟਲ ਦੇ ਬਿਲਕੁਲ ਸਾਹਮਣੇ ਜਿੱਥੇ ਸਾਈਡ ਤੇ ਜਗ੍ਹਾ ਬਣੀ ਹੋਈ ਹੈ, ਕਿਸਾਨਾਂ ਨੂੰ ਉੱਥੇ ਰੋਕ ਲਿਆ ਗਿਆ ਹੈ। ਦੂਸਰਾ ਦਿਨ ਹੋ ਗਿਆ ਅੱਜ ਕਿਸਾਨਾਂ ਨੂੰ ਇੱਥੇ ਬੈਠਿਆ ਹੋਇਆ। ਤੁਸੀਂ ਦੇਖ ਸਕਦੇ ਹੋ ਸਿੱਧੀਆਂ ਤਸਵੀਰਾਂ। ਕਿਰਤੀ ਕਿਸਾਨ ਯੂਨੀਅਨ ਦਾ ਕਹਿਣਾ ਹੈ ਕਿ ਜਦੋਂ ਵੀ ਸਾਨੂੰ ਕਾਲ ਆਏਗੀ, ਅਸੀਂ ਚੰਡੀਗੜ੍ਹ ਵੱਲ ਨੂੰ ਕੂਚ ਕਰਾਂਗੇ ਅਤੇ ਅਸੀਂ ਆਪਣੇ ਹੱਕ, ਆਪਣੀਆਂ ਮੰਗਾਂ ਪੂਰੀਆਂ ਕਰਵਾ ਕੇ ਹੀ ਚੰਡੀਗੜ੍ਹ ਤੋਂ ਵਾਪਸ ਆਵਾਂਗੇ। ਆਓ ਸੁਣਾਉਂਦੇ ਹਾਂ ਅਗਲੀ ਗੱਲਬਾਤ।
ਅਸੀਂ ਕਰਜ਼ਾਈ ਇਸ ਕਰਕੇ ਹੋਏ ਹਾਂ। ਜਿਹੜੀ ਫਸਲ ਦਾ ਭਾਅ ਤੁਸੀਂ ਦਿੰਦੇ ਹੋ ਔਰ ਜਿਹੜਾ ਖਰਚਾ ਫਸਲ ਨੂੰ ਪੈਦਾ ਕਰਨ ਲਈ ਅਸੀਂ ਕਰਦੇ ਹਾਂ, ਉਹਦੇ ਵਿੱਚ ਇੱਕ ਪਾੜਾ ਆ ਬਹੁਤ ਸਾਰਾ। ਖਰਚਾ ਜ਼ਿਆਦਾ, ਆਮਦਨ ਘੱਟ, ਇਸੇ ਕਰਕੇ ਕਰਜ਼ਾ ਚੜ੍ਹ ਰਿਹਾ। ਇਸੇ ਕਰਕੇ ਕਿਸਾਨ ਕਰਜ਼ਾਈ ਆ। ਇਹ ਗੱਲ ਸੁਣਨ ਦੀ ਬਜਾਏ, ਸਾਡੇ ਨਾਲ ਗੱਲ ਕਰਨ ਦੀ ਬਜਾਏ, ਵਿਚਾਰ ਵਟਾਂਦਰਾ ਕਰਨ ਦੀ ਬਜਾਏ, ਤੈਨੂੰ ਆਪਣਾ ਫਿਕਰ ਹੈ, ਮੈਂ ਡਾਕਟਰ ਨਾਲ ਅਪਾਇੰਟਮੈਂਟ ਜਿਹੜੀ ਮੇਰੀ 6 ਵਜੇ ਦੀ ਹੋਈ ਹੋਈ ਆ, ਇੱਕ ਘੰਟਾ ਜੇ ਹੋਰ ਬਚ ਠਹਿਰ ਲੈਂਦਾ ਤਾਂ ਤੂੰ ਮਰ ਨਹੀਂ ਚੱਲਿਆ ਸੀ। ਇੱਕ ਘੰਟੇ 'ਚ ਹੋਰ ਜਿਹੜੀਆਂ 5, 7, 10 ਮੰਗਾਂ ਸੀਗੀਆਂ, ਉਹ ਡਿਸਕਸ ਹੋ ਜਾਣੀਆਂ ਸੀ। ਅੱਠ ਮੰਗਾਂ ਦੇ ਉੱਤੇ ਵਿਚਾਰ ਵਟਾਂਦਰਾ ਹੋਇਆ, ਮੰਨੀ ਮੁੰਨੀ ਨਹੀਂ ਕੋਈ ਵੀ ਇਹਨੇ, ਸਿਰਫ ਵਿਚਾਰ ਵਟਾਂਦਰਾ ਹੋਇਆ। 18 ਮੰਗਾਂ ਸੀ ਟੋਟਲ, 10 ਮੰਗਾਂ ਤੇ ਹਲੇ ਵਿਚਾਰ ਵਟਾਂਦਰਾ ਹੋਣਾ ਸੀ। ਉੱਠ ਕੇ ਖੜ੍ਹਾ ਹੋ ਗਿਆ, ਮੇਰਾ ਟਾਈਮ ਹੋ ਗਿਆ। ਟਾਈਮ ਕਿਹੜੀ, ਤੂੰ ਜਾ ਕੇ ਰਹਿਰਾਸ ਪੜ੍ਹਦੀ ਹੋ, ਸਾਨੂੰ ਪਤਾ ਤੇਰਾ ਕਾਹਦਾ ਟਾਈਮ ਹੁੰਦਾ ਸ਼ਾਮ ਨੂੰ। ਕਿਸਾਨਾਂ ਨੇ ਉਹਨੂੰ ਕਿਹਾ ਥੋੜ੍ਹਾ ਰੁਕ ਲੈ, ਉੱਠ ਕੇ ਖੜ੍ਹਾ ਹੋਇਆ, ਕਹਿੰਦਾ 5 ਤਰੀਕ ਦਾ ਕੀ ਬਣੂ, 5 ਤਰੀਕ ਨੂੰ ਧਰਨਾ ਦਊਂਗੇ? ਕਿਸਾਨਾਂ ਨੇ ਕੋਈ ਨਹੀਂ ਕਿਹਾ ਵੀ ਅਸੀਂ 5 ਤਰੀਕ ਨੂੰ ਧਰਨਾ ਦੇਣਾ। ਉਹਨਾਂ ਨੇ ਕਿਹਾ ਵਿਚਾਰਦੇ ਆਂ, ਹਾਲੇ ਮੰਗ ਪੱਤਰ ਸਾਡਾ ਉਹਦਾ ਵਿਚਾਰ ਵਟਾਂਦਰਾ ਹੋ ਰਿਹਾ, ਇਹਦੇ ਤੇ ਵਿਚਾਰ ਕਰ ਲੈਂਦੇ ਆਂ। ਅੱਗ ਬਗੂਲਾ ਹੋ ਗਿਆ, ਕੱਪੜਿਆਂ ਤੋਂ ਬਾਹਰ ਹੋ ਗਿਆ। ਛੋਟੀ ਹਾਂਡੀ ਕਹਿੰਦੇ ਛੇਤੀ ਉਬਲ ਪੈਂਦੀ ਆ। ਪੰਜਾਬ ਦੇ ਮਸਲਿਆਂ ਦੀ ਸਮਝ ਨਹੀਂ, ਪੰਜਾਬ ਦੇ ਜੋ ਪੰਜਾਬ ਦੀ ਹਾਲਾਤ ਹੈ ਬਣੇ ਹੋਏ, ਉਹਦੀ ਸਮਝ ਨਹੀਂ।
ਉੱਠ ਕੇ ਭੁੰਦੜ ਭੁੰਦੜ ਕਰਦਾ ਜਿਹੜਾ ਹੈਗਾ ਬਾਹਰ ਹੋ ਗਿਆ। ਮੈਂ ਚੱਲਿਆ ਫਿਰ, ਲਾ ਲਓ ਧਰਨਾ, ਫਿਰ ਦੇਖ ਲਵਾਂਗੇ। ਉਹ ਤੁਹਾਨੂੰ ਹੁਣ ਦੇਖ ਰਿਹਾ। ਜੇ ਬੁਖਲਾਹਟ ਸਾਡੇ ਚ ਹੁੰਦੀ, ਸਾਡੀ ਲੀਡਰਸ਼ਿਪ ਜਿਹੜੀ ਹੈਗੀ ਆ ਬੁਖਲਾਹਟ ਚ ਹੁੰਦੀ, ਅਸੀਂ ਵਾਕਆਊਟ ਕਰਦੇ। ਮੀਟਿੰਗ ਅਸੀਂ ਨਹੀਂ ਬੁਲਾਈ, ਮੀਟਿੰਗ ਭਗਵੰਤ ਮਾਨ ਨੇ ਬੁਲਾਈ। ਉਹਦੀ ਡਿਊਟੀ ਹੈ ਵੀ ਉਹ ਠਰਮੇ ਨਾਲ ਸਾਨੂੰ ਸੁਣੇ। ਜੇ ਸਾਨੂੰ ਲੱਗੇ ਵੀ ਸਾਡੀਆਂ ਮੰਗਾਂ ਨਹੀਂ ਮੰਨ ਹੋਈਆਂ, ਇਹ ਸਾਡਾ ਹੱਕ ਹੈ ਅਸੀਂ ਵਾਕਆਊਟ ਕਰਕੇ ਬਾਹਰ ਜਾਈਏ ਔਰ ਐਲਾਨ ਕਰੀਏ ਅਸੀਂ ਧਰਨਾ ਦੇਵਾਂਗੇ। ਅਸੀਂ ਵਾਕਆਊਟ ਨਹੀਂ ਕੀਤਾ। ਅੱਜ ਵੀ ਪੂਰੇ ਪੰਜਾਬ ਦੇ ਵਿੱਚ ਬੜੇ ਅਮਨ ਪੂਰਵਕ ਤਰੀਕੇ ਦੇ ਨਾਲ ਸੜਕਾਂ ਦੇ ਉੱਤੇ ਲੋਕ ਬੈਠੇ ਆ ਸਾਈਡ ਤੇ। ਇੱਕ ਪੰਜਾਬ 'ਚ ਬਿਰਤਾਂਤ ਰਚਿਆ ਜਾ ਰਿਹਾ ਵੀ ਦੋਸ਼ੀ ਕਿਸਾਨ ਹੈ। ਜੇ ਕਿਸਾਨ ਫਸਲ ਪੈਦਾ ਕਰਦੇ ਆ, ਇਹਨਾਂ ਦੇ ਸਿਰ ਕਰਜ਼ਾ, ਇਸ ਕਰਕੇ ਦੋਸ਼ੀ ਆ। ਇਹ ਦੋਸ਼ੀ ਆ, ਸੜਕਾਂ ਬੰਦ ਕਰ ਦਿੰਦੇ ਆ, ਰੇਲਾਂ ਬੰਦ ਕਰ ਦਿੰਦੇ ਆ। ਤੁਹਾਨੂੰ ਸਾਰੇ ਪੰਜਾਬ ਨੂੰ ਪਤਾ ਵੀ ਕੱਲ ਅੱਜ ਦਾ ਜਿਹੜਾ ਐਕਸ਼ਨ ਸੀਗਾ, ਅਸੀਂ 34 ਸੈਕਟਰ 'ਚ ਐਪਲੀਕੇਸ਼ਨ ਡੀਸੀ ਨੂੰ ਦਿੱਤੀ ਉੱਥੋਂ ਦੇ ਨੂੰ ਵੀ ਸਾਨੂੰ ਇੱਥੇ ਥਾਂ ਦੇ ਦੇ, ਅਸੀਂ ਆਪਣਾ ਪ੍ਰਦਰਸ਼ਨ ਕਰਨਾ ਜਿੱਦਾਂ ਇੱਥੇ ਬੈਠੇ ਆ। ਇੱਥੇ ਥੋੜੀ ਗਿਣਤੀ ਆ, ਉੱਥੇ ਥੋੜੀ ਜ਼ਿਆਦਾ ਹੋਣੀ ਸੀ। ਲੰਗਰ ਅਸੀਂ ਆਪਣੇ ਲਾਉਣੇ ਸੀ, ਆਲੇ ਦੁਆਲੇ ਦੇ ਲੋਕਾਂ ਨੂੰ ਵੀ ਖਿਲਾਉਣਾ ਸੀ। ਅਸੀਂ ਕੋਈ ਨੁਕਸਾਨ ਨਹੀਂ ਕਰਨਾ ਸੀ ਚੰਡੀਗੜ੍ਹ ਦਾ, ਅਸੀਂ ਕੋਈ ਸੜਕਾਂ ਨਹੀਂ ਰੋਕਣੀਆਂ ਸੀ, ਰੇਲਾਂ ਨਹੀਂ ਰੋਕਣੀਆਂ ਸੀ। ਵਾਰ-ਵਾਰ ਕੱਲ ਦਾ ਜਿਹੜਾ ਹੈਗਾ ਬਿਆਨ ਦੇ ਰਿਹਾ ਇਹ ਸੜਕਾਂ ਰੋਕਦੇ ਆ, ਰੇਲਾਂ ਰੋਕਦੇ ਆ। ਅਸੀਂ ਠਰਮੇ ਨਾਲ ਲੜਨ ਜਾਣਦੇ ਆ, ਸਾਨੂੰ ਤਰੀਕੇ ਹੋਰ ਵੀ ਆਉਂਦੇ ਆ, ਸਾਨੂੰ ਧੌਣ ਚੋਂ ਕਿੱਲਾ ਕੱਢਣਾ ਵੀ ਆਉਂਦਾ। ਅਸੀਂ ਇੱਕ ਕਿੱਲਾ ਮੋਦੀ ਦੇ ਫਸਿਆ ਹੋਇਆ ਸੀਗਾ, ਉਹ ਵੀ ਕੱਢ ਕੇ ਆਏ ਆ। ਜੇ ਅਸੀਂ ਸਵੇਰ ਤੋਂ ਲਾ ਕੇ ਸ਼ਾਮ ਤੱਕ ਠਰਮੇ ਦੇ ਨਾਲ ਖੇਤਾਂ 'ਚ ਕੰਮ ਕਰ ਸਕਦੇ ਆ, ਮਿਹਨਤ ਕਰਕੇ ਅਸੀਂ ਵੱਡੇ ਪੱਧਰ ਤੇ ਅਨਾਜ ਪੈਦਾ ਕਰ ਸਕਦੇ ਆ, ਲੱਖਾਂ ਲੋਕਾਂ ਦਾ ਢਿੱਡ ਭਰ ਸਕਦੇ ਆ, ਤਾਂ ਸਾਨੂੰ ਫਿਰ ਹੱਕ ਵੀ ਲੈਣੇ ਆਉਂਦੇ ਆ।